ਨੇ। ਗੁਰੂ ਨਾਨਕ ਦੇਵ ਮਹਾਰਾਜ ਜੀ ਦੀਆਂ ਉਹ ਤਸਵੀਰਾਂ ਮੇਰੇ ਖਿਆਲ 'ਚ ਕੋਈ ਇੱਕਾ ਦੁੱਕਾ, ਇੱਕ ਅੱਧਾ ਕਿਤੇ ਹੋਵੇ ਤੇ ਕਹਿ ਨਹੀਂ ਸਕਦੇ ਵੀ ਗੁਰੂ ਨਾਨਕ ਪਾਤਸ਼ਾਹ ਜੀ ਹਲ ਵਾਹੁੰਦੇ ਹੋਣ, ਹੱਥ ਦੇ ਵਿੱਚ ਉਹਨਾਂ ਦੇ ਹਲ ਦਾ ਮੁੱਠਾ ਹੋਵੇ, ਖੇਤਾਂ ਦੇ ਵਿੱਚੋਂ, ਝੋਨੇ ਵਿੱਚੋਂ ਨਦੀਨ ਘਾਹ ਕੱਢਦੇ ਹੋਣ। ਇਹ ਫੋਟੋ ਗੁਰੂ ਨਾਨਕ ਦੇਵ ਮਹਾਰਾਜ ਜੀ ਦੀ ਕਿਤੇ ਕੋਈ ਪ੍ਰਚਲਿਤ ਨਹੀਂ। ਕਿਹੜੀ ਫੋਟੋ ਪ੍ਰਚਲਿਤ ਗੁਰੂ ਨਾਨਕ ਦੇਵ ਮਹਾਰਾਜ ਜੀ ਦੀ? ਸਿਰ ਤੇ ਦੋ ਤਿੰਨ ਮਾਲਾ ਵਲੇਟੀਆਂ ਹੋਈਆਂ ਨੇ, ਸੱਜੇ ਖੱਬੇ ਗੁਰੂ ਨਾਨਕ ਦੇਵ ਮਹਾਰਾਜ ਜੀ ਦੇ ਸੇਬ ਕੇਲੇ ਪਏ ਹੋਏ ਨੇ, ਆਲੇ ਦੁਆਲੇ ਫੋਟੋਆਂ ਤੇ ਗੁਰੂ ਨਾਨਕ ਦੇਵ ਮਹਾਰਾਜ ਜੀ ਦੇ ਬਤਕਾਂ ਜਿਹੀਆਂ ਬਿਠਾਈਆਂ ਹੋਈਆਂ ਨੇ ਵੀ ਸ਼ਾਇਦ ਗੁਰੂ ਨਾਨਕ ਦੇਵ ਮਹਾਰਾਜ ਬਿਲਕੁਲ ਵਿਹਲੇ ਰਹਿੰਦੇ ਸਨ, ਕੋਈ ਕੰਮ ਕਰਦੇ ਹੀ ਨਹੀਂ ਸਨ। ਇਹ ਫੋਟੋਆਂ ਪ੍ਰਚਲਿਤ ਨੇ। ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਸ਼ਸਤਰਧਾਰੀ ਨੇ। ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਸ਼ਸਤਰਧਾਰੀ ਨੇ, ਬਹੁਤ ਉੱਚ ਕੋਟੀ ਦੀ ਵਿਦਿਆ ਸੀ ਉਹਨਾਂ ਕੋਲ। ਕਰਤਾਰਪੁਰ ਦੀ ਚੌਥੀ ਜੰਗ ਵਿੱਚ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਜੀ ਨੇ ਜੌਹਰ ਦਿਖਾਏ, ਪਰ ਇੱਕ ਵੀ ਤਸਵੀਰ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਜੀ ਦੀ ਸ਼ਸਤਰਾਂ ਵਾਲੀ ਬਿਲਕੁਲ ਨਹੀਂ ਹੈ। ਉਹ ਚੀਜ਼ਾਂ ਸਾਡੇ ਸਮਾਜ ਸਿੱਖਾਂ ਦੇ ਵਿੱਚ ਪ੍ਰਚਲਿਤ ਕੀਤੀਆਂ ਜਾਂਦੀਆਂ, ਜਿਨ੍ਹਾਂ ਚੀਜ਼ਾਂ ਦੇ ਨਾਲ ਸਾਡੀ ਕੌਮ ਅਵੇਸਲੀ ਤੇ ਆਪਣੇ ਗੁਰੂਆਂ ਨੂੰ ਵਿਹਲਾ ਵਿਖਾ ਸਕਣ।